ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦਾ ਪਾਣੀ ਓਵਰਫਲੋ ਹੁੰਦਾ ਦਿਖਾਈ ਦੇ ਰਿਹਾ ਅਤੇ ਗਲੀਆਂ ਵਿੱਚ ਪਾਣੀ ਖੜਾ ਹੋ ਰਿਹਾ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਤੋਂ ਮਦਨ ਲਾਲ ਬੱਗਾ ਸਵੇਰ ਤੋਂ ਹੀ ਵੱਖ-ਵੱਖ ਥਾਈਂ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਹਨ ਅਤੇ ਉਹਨਾਂ ਵੱਲੋਂ ਇਸ ਮੌਕੇ ਲੋਕਾਂ ਨੂੰ ਇਹਨਾਂ ਹਾਲਾਤਾਂ ਵਿੱਚ ਨਾ ਘਬਰਾਉਣ ਦੀ ਅਪੀਲ ਕੀਤੀ ਗਈ।
ਮੇਰਾ ਸਰ ਨਾਮ ਮੋਂਟੀ ਹੈ ਜੀ।
ਜੀ ਸਰ, ਕੀ ਪ੍ਰੋਬਲਮ ਆ ਜਿਹੜੇ ਲੋਕ ਇੱਥੇ?
ਸਰ, ਪ੍ਰੋਬਲਮ ਇਹ ਹੈ ਕਿ ਸਾਡਾ ਇੱਧਰ ਨਿਊ ਦੀਪ ਨਗਰ ਲੁਧਿਆਣਾ ਵਿੱਚ ਜਿੰਨੇ ਵੀ ਆਸ-ਪਾਸ ਪੁਲੀਆਂ ਨੇ, ਦਰਿਆਵਾਂ ਨੇ, ਸਾਰੇ ਫੁੱਲ ਹੋ ਚੁੱਕੇ ਆ ਤੇ ਇਹਦੇ ਕਰਕੇ ਪਾਣੀ ਓਵਰਫਲੋ ਹੋ ਚੁੱਕਾ।
ਜੀ
ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਗਲੀਆਂ, ਸੜਕਾਂ, ਘਰ ਸਾਰੇ ਬੰਦ ਪਏ ਨੇ। ਲੋਕੀ ਕੰਮਾਂ ਕਾਰਾਂ ਤੇ ਜਾਣ ਵਾਲੇ ਇੱਥੇ ਹੀ ਫਸੇ ਹੋਏ ਨੇ, ਕੋਈ ਵਾਪਸ ਜਾ ਰਿਹਾ, ਕੋਈ ਕਿਸੇ ਮਜਬੂਰੀ 'ਚ ਜਾ ਰਿਹਾ। ਬਹੁਤ ਬੁਰਾ ਹਾਲ ਹੈ ਜੀ ਪੰਜਾਬ ਦਾ। ਲੋਕਾਂ ਨੂੰ ਇਹ ਹੈ ਕਿ ਪਰਮਾਤਮਾ ਤੋਂ ਦੁਆ ਕਰੋ ਕਿ ਪੰਜਾਬ ਨੂੰ ਛੇਤੀ ਛੇਤੀ ਸਾਡੇ ਤੋਂ ਬਾਹਰ ਕੱਢਿਆ ਜਾ ਸਕੇ।
ਜੀ, ਇਹ ਬਾਰਿਸ਼ ਕਰਕੇ ਦਿੱਕਤ ਆ ਰਹੀ ਸਾਰੀ?
ਜੀ, ਕਹਿ ਸਕਦੇ ਹਾਂ ਬਾਰਿਸ਼ ਕਰਕੇ ਵੀ ਦਿੱਕਤ ਆ ਰਹੀ ਹੈ, ਕਹਿ ਸਕਦੇ ਹਾਂ ਕਿ ਪਿੱਛੋਂ ਡੈਮਾਂ 'ਚ ਪਾਣੀ ਛੱਡਿਆ ਜਾ ਰਿਹਾ ਹੈ, ਉਹਦੇ ਕਰਕੇ ਵੀ ਦਿੱਕਤ ਆ ਰਹੀ ਹੈ। ਪਰ ਕੀ ਕਰ ਸਕਦੇ ਹਾਂ ਹੁਣ, ਕੁਛ ਨਾ ਕੁਛ ਤਾਂ ਦੇਖ ਹੱਲ ਹੋਊਗਾ ਹੀ ਨਾ ਇਹਦਾ। ਹੁਣ ਥੋੜ੍ਹਾ ਬਹੁਤ ਤਾਂ ਆਪਾਂ ਨੂੰ ਇਸ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਹੀ ਪੈਣਾ। ਜੇ ਕੁਦਰਤ ਦੀ ਮਾਰ ਪੈ ਰਹੀ ਹੈ ਪਰਮਾਤਮਾ ਦੀ, ਲੋਕਾਂ ਨੂੰ ਤਾਂ ਹੀ ਕਹਿੰਦੇ ਚੰਗੇ ਕਰਮ ਕਰੋ ਜੀ।
ਠੀਕ ਹੈ ਸਰ, ਕਿਹੜੀ ਜਗ੍ਹਾ ਖੜੇ ਹੋ?
कुमार। ये न्यू दीप नगर।
ਜੀ, ਕੀ ਦਿੱਕਤ ਆਈ ਹੈ?
बहुत पानी घरों में भरा हुआ है।
ਜੀ, ਉਹ ਨਾਲਾ ਓਵਰਫਲੋ ਹੋਇਆ ਉਹਦੇ ਕਰਕੇ?
आ, नाला ओवरफ्लो हो गया, बरसात का पानी है, पूरी रात से पानी चल रहा है।
ਬਰਸਾਤ ਕਦੋਂ ਦੀ ਹੋ ਰਹੀ ਹੈ? ਆਉਣ ਜਾਣ 'ਚ ਸਾਰੇ ਲੋਕਾਂ ਨੂੰ ਦਿੱਕਤ ਆ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
हाँ है क्या प्रशासन क्या कहेगा? प्रशासन तो दिख ही नहीं रहा प्रशासन को, तो पानी इतना चल रहा है।
ਜੀ
मेरा नाम सूरज है सर।
ਸਰ, ਕਿਹੜੀ ਜਗ੍ਹਾ ਜਾ ਰਹੇ ਸੀਗੇ ਤੇ ਹੁਣ ਜਾ ਨਹੀਂ ਪਾ ਰਹੇ, ਕੀ ਵਜ੍ਹਾ ਕੀ ਆ?
सर, मैं कोचर मार्केट जा रहा था। नहीं सर, रास्ते में इधर भी बारिश हो रही है। हाँ जी, ਵਜ੍ਹਾ ਬਾਰਿਸ਼ ਮੀਂਹ ਹੈ, ਇੱਧਰ ਗੰਦਾ ਨਾਲਾ ਪੂਰਾ ਫੁੱਲ ਹੋਇਆ ਪਿਆ ਵਾ, ਨਾਲੇ ਰਾਸਤਾ।
ਵਜ੍ਹਾ ਕੀ ਆ? ਓਵਰਫਲੋ ਹੋ ਗਿਆ
ਹਾਂਜੀ, ਪੂਰਾ ਓਵਰਫਲੋ ਹੋ ਗਿਆ।
ਪੂਰਾ ਪੂਰਾ ਓਵਰਫਲੋ ਸਰ, ਪੂਰਾ ਪੂਰਾ ਓਵਰਫਲੋ।
ਤੇ ਬਾਕੀ ਹੋਰ ਪਾਸੇ ਵੀ ਪੁਲੀਆਂ ਹੈਗੀਆਂ, ਉੱਧਰ ਜਾ ਕੇ ਆਏ ਹੋ?
ਹਾਂਜੀ,
ਸਾਰੀਆਂ ਤਿੰਨ ਤੋਂ ਚਾਰ ਪੁਲੀਆਂ ਅਸੀਂ ਟਰਾਈ ਕਰ ਚੁੱਕੇ, ਕੋਈ ਕੋਈ ਵੀ ਪੁਲ ਜਾਣ ਦਾ ਰਸਤਾ ਨਹੀਂ ਕੋਈ,
ਕੋਈ ਜਗ੍ਹਾ ਉੱਧਰ ਨੂੰ ਜਾਣ ਦੀ ਤਾਂ ਕੋਈ ਜਗ੍ਹਾ ਹੀ ਨਹੀਂ ਹੈ।
ਜਗ੍ਹਾ ਹੈ ਨਹੀਂ ਗੀ,
ਹਾਂਜੀ ਹਾਂਜੀ ਸਰ।
ਬਿਲਕੁਲ ਵੀ ਨਹੀਂ, ਪੰਜ ਪਰਸੈਂਟ ਵੀ ਨਹੀਂ।
ਫਿਰ ਅੱਜ ਛੁੱਟੀ ਕਰਨੀ ਪਏਗੀ।
ਹੁਣ ਤਾਂ ਆਪਾਂ ਘਰ ਨੂੰ ਮੁੜ ਚੱਲੇ, ਮੁੜ ਚੱਲੇ ਵਾਪਸ।
ਹਾਂ, ਵਾਪਸ ਜਾਣ ਦਾ ਹੀ ਪਲਾਨ ਆ।
ਹਾਂ, ਕਾਫੀ ਦਿੱਕਤ ਆ ਰਹੀ ਆ
ਕਾਰਪੋਰੇਟ ਸੈਕਟਰ ਦੀ ਜੌਬ ਕੀ ਕਰੀਏ ਸਰ।
ਪ੍ਰਾਈਵੇਟ ਸੈਕਟਰ ਜੋਬ ਹੈ ਸਰ।
ਤੇ ਜਾਣਾ ਜ਼ਰੂਰੀ ਆ, ਨਹੀਂ ਜਾਵਾਂਗੇ ਤਾਂ ਛੁੱਟੀ।
ਹਾਂਜੀ ਹਾਂਜੀ, ਉਹਨਾਂ ਦਾ ਫੋਨ ਆ ਰਿਹਾ ਕਿ ਕੱਟ ਲੈਣਗੇ ਸਰ ਉਹ। ਹਾਂਜੀ ਹਾਂਜੀ।
ਠੀਕ ਹੈ ਸਾਹਿਬ, ਤੁਸੀਂ ਸਵੇਰ ਦੇ ਲੱਗੇ ਹੋਏ ਹੋ ਨਾਲੇ ਦੇ ਨਾਲ ਨਾਲ, ਕ- ਕਦੀ ਕਿਤੇ ਕਦੀ ਕਿਤੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਮੇਰੀ ਗੱਲ ਸੁਣੋ, ਇਹ ਬਰਸਾਤ ਜਿਹੜੀ ਰਾਤ ਦੀ ਸਟਾਰਟ ਜਿਹੜੀ ਹੋਈ ਹੈ, ਬਹੁਤ ਲਗਾਤਾਰ ਲੰਬੀ ਦਸ ਬਾਰਾਂ ਘੰਟੇ ਬਰਸਾਤ ਪਈ ਹੈ ਔਰ ਬਹੁਤ ਸਪੀਡ ਨਾਲ ਪਈ ਹੈ।
ਜੀ
ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ, ਪੈਨ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ। ਅਸੀਂ ਆਪ ਦਰਿਆ ਤੇ ਲੱਗੇ ਹੋਏ ਹਾਂ, ਕਿਉਂਕਿ ਦਰਿਆ ਓਵਰਫਲੋ ਹੋ ਗਿਆ, ਪਿੱਛੋਂ ਸਤਲੁਜ ਦਾ ਪਾਣੀ ਜ਼ਿਆਦਾ ਛੱਡਣ ਕਰਕੇ ਔਰ ਅੱਗਿਓਂ ਬਰਸਾਤ ਦਾ ਜਿਹੜਾ ਪਾਣੀ ਨਿਕਲ ਕੇ ਨਿਕਾਸ ਘੱਟ ਹੈ, ਇਸ ਕਰਕੇ ਥੋੜ੍ਹਾ ਸਾਨੂੰ ਦਿੱਕਤ ਆ ਰਹੀ ਹੈ।
ਜੀ ਜੀ
ਔਰ ਮੈਂ ਉਹ ਦੋਸਤਾਂ ਨੂੰ ਕਹਿਣਾ ਚਾਹਾਂਗਾ ਜਿਹੜੇ ਦੋਸਤ ਕਮੈਂਟਸ ਕਰਦੇ ਸੀ ਜਾਂ ਬੋਲਦੇ ਸੀ ਕਿ ਦੀਵਾਰ ਹੋ ਗਈ ਜੀ, ਦੀਵਾਰ ਨਾ ਹੋ ਗਈ ਜੀ, ਦੀਵਾਰ ਨੇ ਅੱਜ ਸਾਰਾ ਏਰੀਆ ਬਚਾ ਲਿਆ।
ਜੀ
ਜੇ ਅੱਜ ਦੀਵਾਰ ਨਾ ਹੋਈ ਹੁੰਦੀ ਤਾਂ ਸਾਰਾ ਨੁਕਸਾਨ ਬਹੁਤ ਵੱਡਾ ਹੋਣਾ ਸੀ।
ਜੀ
ਇਸ ਕਰਕੇ ਮੇਰਾ ਸਾਥ ਦਿਓ, ਤੁਸੀਂ ਆਪ ਘਬਰਾਹਟ 'ਚ ਨਾ ਆਓ, ਬੜੇ ਆਰਾਮ ਨਾਲ ਰਿਲੈਕਸ ਹੋ ਕੇ ਬੈਠੋ।
ਜੀ
ਤੁਹਾਡਾ ਸਾਰਾ ਤਕਰੀਬਨ ਦੋ ਤਿੰਨ ਘੰਟੇ ਮਹਾਰਾਜ ਨੂੰ ਅਰਦਾਸ ਕਰੋ ਕਿ ਬਰਸਾਤ ਬੰਦ ਹੋ ਜਾਏ। ਜਦੋਂ ਬਰਸਾਤ ਬੰਦ ਹੋਈ, ਦੋ ਤਿੰਨ ਘੰਟੇ 'ਚ ਪਾਣੀ ਆਇਆ ਬੜਾ ਕਲੀਅਰ ਹੋ ਜਾਊਗਾ। ਅਸੀਂ ਬੜੇ ਜੰਗੀ ਪੱਧਰ ਤੇ ਲੱਗੇ ਹੋਏ ਹਾਂ, ਸਾਡੀ ਫੋਰਸ ਕਾਰਪੋਰੇਸ਼ਨ ਦੀ ਵੀ ਲੱਗੀ ਹੋਈ ਹੈ, ਪੁਲਿਸ ਡਿਪਾਰਟਮੈਂਟ ਵੀ ਲੱਗਿਆ, ਬਿਜਲੀ ਡਿਪਾਰਟਮੈਂਟ, ਤਿੰਨ ਚਾਰ ਡਿਪਾਰਟਮੈਂਟ ਇਕੱਠੇ, ਡੀਸੀ ਆਫਿਸ ਦੇ ਡਿਪਾਰਟਮੈਂਟ ਵੀ ਲੱਗੇ ਹੋਏ ਨੇ। ਅਸੀਂ ਤਕਰੀਬਨ ਦਰਿਆ ਦੇ ਕੰਢੇ ਤੇ ਸਵੇਰ ਤੜਕੇ ਤੋਂ ਹੀ ਬਿਲਕੁਲ ਟੋਟਲੀ ਜਿੱਥੇ ਤੇ ਪਾਣੀ ਪਹੁੰਚਿਆ, ਅਸੀਂ ਜਲਦੀ ਨਿਕਾਸੀ ਕਰਨ ਦਾ ਕੰਮ ਕਰ ਰਹੇ ਹਾਂ ਔਰ ਵੀ ਸਾਡਾ ਸਾਥ ਦਿਓ। ਇਸ ਟਾਈਮ ਦੇ ਵਿੱਚ ਤੁਹਾਡੇ ਸਾਰੇ ਦੋਸਤਾਂ ਦੀ ਲੋੜ ਹੈ, ਸਾਰੇ ਸਾਥ ਦਿਓ। Thank you.
Sir, ਜਿਵੇਂ ਕਿ ਦੇਖਿਆ ਜਾਵੇ ਕਿ ਤੁਹਾਡੇ ਬੇਟੇ ਜਿਵੇਂ ਮੋਢੇ ਨਾਲ ਮੋਢਾ ਕਹਿ ਕੇ ਚੱਲਦੇ ਆ, ਨਾਲ ਉਹ ਖੜੇ ਆ, ਸਾਰੀ ਜਗ੍ਹਾ ਜਾ ਕੇ ਆਪ ਜਾਇਜ਼ਾ ਲੈ ਰਹੇ ਆ।
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਸਾਰੇ ਹੀ ਮੇਰੇ ਪਰਿਵਾਰ ਦੇ ਮੈਂਬਰ ਤੁਸੀਂ, ਜਿੰਨਾ ਮੇਰਾ ਹਲਕਾ ਹੈ, ਸਾਰੇ ਮੇਰੇ ਪਰਿਵਾਰ ਦੇ ਮੈਂਬਰ ਨੇ।
ਕਿਤੇ ਨਾ ਕਿਤੇ
ਮੈਂ ਤਾਂ ਚਾਹਾਂਗਾ ਕਿ ਸਾਰਿਆਂ ਨੂੰ ਡਟ ਕੇ ਇਸ ਔਖੀ ਘੜੀ 'ਚ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਕੁਦਰਤ ਵੱਲੋਂ ਹੈ ਜਿਹੜਾ ਪਾਣੀ, ਯਕਦਮ ਬਰਸਾਤ ਬਹੁਤ ਵੱਡੀ ਹੋ ਗਈ ਔਰ ਤੁਸੀਂ ਦੇਖਦੇ ਹੋ ਪੰਜਾਬ ਦੇ ਸਾਰੇ ਪਾਸੇ ਬਰਸਾਤ ਦਾ ਪਾਣੀ ਘਿਰਿਆ ਹੋਇਆ। ਇਸ ਕਰਕੇ ਸਾਨੂੰ ਲੋੜ ਹੈ ਅੱਜ ਸਾਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨ ਦੀ ਦਿੱਕਤ ਦਾ। ਔਰ ਲੋਕਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ, ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਅਸੀਂ ਬਿਲਕੁਲ ਦਰਿਆ ਤੇ ਖੜੇ ਹਾਂ।
ਜਦ ਤੱਕ ਕਲੀਅਰ ਨਹੀਂ ਹੋਗਾ, ਕਹਿਣ ਦਾ ਮਤਲਬ ਤੁਸੀਂ ਇੱਥੇ ਡਟ ਕੇ ਖੜੇ ਰਹੋਗੇ?
ਮੈਂ ਇੱਥੇ ਖੜਾ, ਮੈਂ ਇੱਥੇ ਖੜਾ, ਮੈਂ ਇੱਥੇ ਖੜਾ ਜੀ, ਮੈਂ ਇੱਥੇ ਖੜਾ, ਡਟ ਕੇ ਖੜਾ, ਸਾਡੀ ਟੀਮ ਸਾਰੀ ਲੱਗੀ ਹੋਈ ਹੈ।
ਠੀਕ ਹੈ ਜੀ, ਧੰਨਵਾਦ ਜੀ।
Pushpinder Bhanot, councillor ward number ਅਠਾਹਠ।
ਜੀ
ਅੱਜ ਅਸੀਂ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨਾਲ ਸਵੇਰ ਦੇ ਪੰਜ ਵਜੇ ਅਸੀਂ ਆਪਣੇ ਦਰਿਆ ਦੇ ਨਾਲ ਨਾਲ ਖੜੇ ਹਾਂ ਤੇ ਅਸੀਂ ਸੇਵਾ ਕਰ ਰਹੇ ਹਾਂ, ਕਿਉਂਕਿ ਅਸੀਂ ਓਪੋਜੀਸ਼ਨ ਤਰ੍ਹਾਂ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦੇ।
ਜੀ ਜੀ ਜੀ
ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਸੇਵਾ ਕਰ ਰਹੇ ਹਾਂ, ਕਿਉਂਕਿ ਸਾਡੇ ਐਮਐਲਏ ਸਾਹਿਬ ਸ਼ੁਰੂ ਤੋਂ ਵਰਕਿੰਗ ਤੇ ਯਕੀਨ ਕਰਦੇ ਆ, ਕੰਮ ਤੇ ਯਕੀਨ ਕਰਦੇ ਆ। ਅੱਜ ਉਹੀ ਜਿਹੜਾ ਉਹਨਾਂ ਦਾ ਕੀਤਾ ਕੰਮ ਜਾਂ ਉਹਨਾਂ ਦੇ ਆਸ਼ੀਰਵਾਦ ਨਾਲ ਸਾਡੇ ਵੱਲੋਂ ਕੀਤੇ ਕੰਮ ਅੱਜ ਸਾਹਮਣੇ ਨਜ਼ਰ ਆ ਰਹੇ ਆ। ਜਿਹੜੀ ਦਰਿਆ ਦੇ ਨਾਲੇ ਆਲੇ ਦੁਆਲੇ ਅਸੀਂ ਦੀਵਾਰ ਬਣਵਾਈ ਸੀਗੀ, ਉਹ ਦੀਵਾਰ ਅੱਜ ਸਾਨੂੰ ਬਚਾ ਰਹੀ ਹੈ।
ਜੀ
ਮੇਰੇ ਵਾਰਡ 'ਚ ਬਹੁਤ ਜ਼ਿਆਦਾ ਬਚਾਅ ਹੋ ਰਿਹਾ ਐਮਐਲਏ ਸਾਹਿਬ ਦੇ ਕਰਕੇ। ਅਸੀਂ ਤਾਂ ਇਹੀ ਕਰ ਰਹੇ ਹਾਂ ਕਿ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਦੋ ਤਿੰਨ ਘੰਟੇ ਲਈ ਬਰਸਾਤ ਰੁਕ ਜੇ, ਸਾਡਾ ਸਾਰਾ ਏਰੀਆ ਬਿਲਕੁਲ ਬਹੁਤ ਵਧੀਆ ਸਾਫ਼ ਹੋ ਜਾਏਗਾ।
ਜਾਣੀ ਕਿ ਕਲੀਅਰ ਕੀਤਾ ਜਾਏਗਾ ਸਾਰਾ ਕੁਝ?
ਬਿਲਕੁਲ ਸਾਰਾ ਏਰੀਆ ਕਲੀਅਰ ਕੀਤਾ ਜਾਏਗਾ। ਜਿੰਨੀ ਦੇਰ ਤੱਕ ਨਹੀਂ ਕਲੀਅਰ ਹੁੰਦਾ, ਅਸੀਂ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਚਾਹੇ ਰਾਤ ਪਵੇ ਚਾਹੇ ਸਵੇਰ ਪਵੇ, ਅਸੀਂ ਉਹਨਾਂ ਦੇ ਨਾਲ ਹਰ ਜਗ੍ਹਾ ਖੜੇ ਹਾਂ।
ਠੀਕ ਹੈ ਜੀ।
ਸਾਡਾ ਏਰੀਆ ਸਾਰਾ ਉਹਨਾਂ ਦੇ ਨਾਲ ਖੜਾ ਹੈ। ਸਾਰੇ ਅਸੀਂ ਇਹ ਕਰ ਰਹੇ ਹਾਂ, ਜਿੱਦਾਂ ਉਹ ਮਿਹਨਤ ਕਰ ਰਹੇ ਆ, ਅਸੀਂ ਸਾਡੀ ਪੂਰੀ ਟੀਮ, ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਸਾਡੇ ਕੌਂਸਲਰ, ਸਾਡੇ ਉਹਨਾਂ ਦੇ ਬੇਟੇ ਗੌਰਵ ਬੱਗਾ ਜੀ, ਸਾਡੇ ਕੌਂਸਲਰ ਅਮਨ ਜੀ, ਸਾਰੇ ਅਸੀਂ ਦਰਿਆ ਦੇ ਨਾਲ ਨਾਲ ਖੜੇ ਹਾਂ। ਸਾਰੇ ਅਸੀਂ ਪੂਰੀ ਡਿਊਟੀ ਨਿਭਾ ਰਹੇ ਹਾਂ।